ਸਮੂਹ ਗੈਸਟ ਫੈਕਲਟੀ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਵੱਲੋਂ ਪੰਜਾਬ ਸਰਕਾਰ ਅਤੇ ਕਾਲਜ ਪ੍ਰਸ਼ਾਸਨ ਖਿਲਾਫ ਤਰਨਾ ਪ੍ਰਦਰਸ਼ਨ ਕੀਤਾ ਗਿਆ ਇਸ ਸੰਕੇਤਕ ਰੋਜ਼ ਤਰਨਾ ਪ੍ਰਦਰਸ਼ਨ ਦੌਰਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਕੋਲ ਖੋਲੀ ਗਈ ਪੰਜਾਬ ਦੇ ਕਾਲਜਾਂ ਵਿੱਚ ਕੰਮ ਕਰਦੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਨੂੰ ਜਨਵਰੀ 2025 ਤੋਂ ਤਨਖਾਹ ਨਹੀਂ ਦਿੱਤੀ ਗਈ ਹੈ ਇਹ ਨਾਮਤੇ ਅੱਜ ਪ੍ਰਿੰਸੀਪਲ ਆਫਿਸ ਦੇ ਬਾਹਰ ਪ੍ਰੋਟੈਸਟ ਕੀਤਾ ਗਿਆ ਕਿਹੜੀ ਜਗ੍ਹਾ ਦੇ ਕਿਤੇ ਸਰ ਮੈਂ ਡਾਕਟਰ ਹੁਕਮਚੰਦ ਸਰਕਾਰੀ ਕਾਲਜ ਮਹਿੰਦਰਾ ਕਾਲਜ ਪਟਿਆਲਾ ਤੋਂ ਗੈਸਟ ਫੈਕਲਟੀ ਸਾਇਕ ਪ੍ਰੋਫੈਸਰ ਤੇ ਅਸੀਂ ਸਰ ਅੱਜ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਉਹਨਾਂ ਨੂੰ ਆਪਣੇ ਜਿਹੜੇ ਖੂਨ ਦੇ ਨਾਲ ਲਿਖ ਕੇ ਇੱਕ ਮੰਗ ਕਰ ਰਹੇ ਹਾਂ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਪਿਛਲੇ 10 10 15-15 ਸਾਲਾਂ ਤੋਂ ਪੜਾ ਰਹੇ ਗੈਸਟ ਫੈਕਲਟੀ ਸਾਇਕ ਪ੍ਰੋਫੈਸਰ ਹੈ ਪਹਿਲਾ ਤਾਂ ਉਹਨਾਂ ਦੀਆਂ 8-8 ਮਹੀਨੇ ਤੋਂ ਰੁਕੀਆਂ ਹੋਈਆਂ ਤਨਖਾਹਾਂ ਜਾਰੀ ਕੀਤੀਆਂ ਜਾਣ। ਦੂਜਾ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੋ ਮੀਡੀਆ ਦੇ ਵਿੱਚ ਵੀ ਤੇ ਸਾਰੇ ਦੁਨੀਆ ਦੇ ਵਿੱਚ ਇੱਕ ਕਵਰ ਪਹੁੰਚ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ 1152 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਹੋਈ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਨੇ 14/7/2025 ਨੂੰ ਜਿਹੜਾ ਮੂਡ ਤੋਂ ਖਾਰਜ ਕਰ ਦਿੱਤੀ ਹੈ ਤੇ ਖਾਰਜ ਕਰਨ ਤੋਂ ਬਾਅਦ ਹੁਣ ਪੰਜਾਬ ਸਰਕਾਰ ਪਤਾ ਨਹੀਂ ਕਿਉਂ ਇੱਕ ਪਾਸੜ ਹੋਈ ਜਾ ਰਹੀ ਹੈ ਵੀ ਉਹ ਗੈਸਟ ਫੈਕਲਟੀ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ ਹਾਇਰ ਐਜੂਕੇਸ਼ਨ ਮਿਸਟਰ ਬਿਲਕੁਲ ਧਿਆਨ ਨਹੀਂ ਦੇ ਰਹੀ ਸਾਡੀ ਮੰਗ ਹੈ ਉਹਨਾਂ ਤੋਂ ਬੇਨਤੀ ਹੈ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ ਕਿ ਉਹ ਉੱਥੇ ਜਿਹੜਾ ਉਸ ਜਿਹੜਾ ਕੇਸ ਦੇ ਰੋਧ ਦੇ ਵਿੱਚ ਜਾ ਕੇ ਐਮਏ ਪਾ ਰਹੇ ਆ ਸੁਪਰੀਮ ਕੋਰਟ ਦੇ ਵਿੱਚ ਲੱਖਾਂ ਰੁਪਿਆ ਜਿਹੜਾ ਵਕੀਲਾਂ ਦੇ ਉੱਤੇ ਖਰਚ ਕਰ ਰਿਹਾ ਸੁਪਰੀਮ ਕੋਰਟ ਦੇ ਵਿੱਚ ਪਰ ਜਿਹੜੇ ਇੱਥੇ ਸਰਕਾਰੀ ਕਾਲਜਾਂ 'ਚ ਪੜਾ ਰਹੇ ਐ ਗੈਸਟ ਫੈਕਟਰੀ ਉਹਨਾਂ ਦੀਆਂ ਤਨਖਾਹਾਂ ਰੋਕੀਆਂ 8 ਮਹੀਨੇ ਤੋਂ ਜਿਹਦੇ ਸਬੰਧ ਵਿੱਚ ਅਸੀਂ ਬਹੁਤ ਵਾਰੀ ਉਹਨਾਂ ਨੂੰ ਮਿਲਿਆ ਬਹੁਤ ਵਾਰੀ ਉਚੇਰੀ ਸਿੱਖਿਆ ਵਿਭਾਗ ਨੂੰ ਮਿਲ ਚੁੱਕੇ ਬੇਨਤੀਆਂ ਕਰ ਚੁੱਕੇ ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਤੇ ਦੂਜੀ ਗੱਲ ਇਹ ਹੈ ਕਿ ਇੱਕ ਪਾਸੇ ਉਹ ਇਹ ਕਹਿ ਰਹੇ ਐ ਸੁਪਰੀਮ ਕੋਰਟ ਦੇ ਵਿੱਚ ਐਮੇ ਪਾਰ ਕੇ ਕਿ ਸਾਡੇ ਕੋਲ ਜਿਹੜਾ ਟੀਚਰ ਨਹੀਂ ਹੈ ਬੱਚਿਆਂ ਨੂੰ ਪੜਾਉਣ ਦੇ ਲਈ ਤੇ ਇੱਕ ਪਾਸੇ ਆਹ ਟੀਚਰ ਇੰਨੇ ਬੈਠੇ ਜਿਹੜੇ 15 ਸਾਲਾਂ ਤੋਂ ਕਾਲਜਾਂ ਨੂੰ ਸੰਭਾਲੀ ਬੈਠੇ ਸੀ 10 ਸਾਲਾਂ ਤੋਂ ਕਾਲਜਾਂ ਨੂੰ ਸੰਭਾਲੀ ਬੈਠੇ ਉਹਨਾਂ ਨੂੰ ਦੇਣ ਲਈ ਵਰਕਲੋਡ ਨਹੀਂ ਨਾ ਕੋਲ ਹੈਗਾ ਟਾਈਮ ਟੇਬਲਾਂ 'ਚ ਸਾਡਾ ਨਾਮ ਨਹੀਂ ਪਾਇਆ ਜਾ ਰਿਹਾ ਸਾਨੂੰ ਵਰਕਲੋਡ ਨਹੀਂ ਦਿੱਤਾ ਜਾ ਰਿਹਾ ਅਸੀਂ ਕਹਿ ਰਹੇ ਹਾਂ ਕਿ ਇਸ ਤਰ੍ਹਾਂ ਕਰਨ ਦੇ ਨਾਲ ਇਹ ਇੱਕ ਤਰਫਾ ਜਿਹੜਾ ਰਵਈਆ ਇਹ ਬਿਲਕੁਲ ਗਲਤ ਆ ਤੇ ਇਹਦੇ ਨਾਲ ਵਿਦਿਆਰਥੀਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਤੇ ਅਸੀਂ ਮੰਗ ਕਰਦੇ ਹਾਂ ਇਹ ਜਿਹੜਾ ਪੰਜਾਬ ਸਰਕਾਰ ਤੋਂ ਉਚੇਰੀ ਸਿੱਖਿਆ ਵਿਭਾਗ ਤੋਂ ਹਰਜੋਤ ਬੈਨਜੀ ਤੋਂ ਕਿ ਕਿਰਪਾ ਕਰਕੇ ਸਾਨੂੰ ਪਹਿਲ ਦੇ ਆਧਾਰ ਤੇ ਸਾਡੀ ਜਿਹੜੀਆਂ ਤਨਖਾਹਾਂ ਜਿਹੜੀਆਂ ਜਾਰੀ ਕੀਤੀਆਂ ਜਾਂ ਸਾਰਿਆਂ ਦੀਆਂ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਵਰਕ ਲੋਡ ਦਾਾਨੂੰ ਦਿੱਤਾ ਜਾਵੇ ਟਾਈਮ ਟੇਬਲ 'ਚ ਨਾਮ ਪਾਇਆ ਜਾਵੇ ਇਹ ਇਸ ਤਰ੍ਹਾਂ ਦਾ ਜਿਹੜਾ ਵਿਤਕਰਾ ਸਾਡੇ ਨਾਲ ਮਤਰੇਈਮਾਂ ਵਾਲਾ ਕੀਤਾ ਨਾ ਜਾਵੇ ਸਾਡੇ ਜਿਹੜੇ ਟੋਟਲ ਪੰਜਾਬ ਦੇ ਵਿੱਚ 800 ਜਿਹੜੇ 70 ਦੇ ਨੀਅਰ ਅਬਾਊਟ ਪ੍ਰੋਫੈਸਰ ਇਹ ਪੂਰੇ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਪੜਾ ਰਹੇ ਆ ਤੇ ਜਿਹਦੇ ਵਿੱਚੋਂ 150 ਦੇ ਨੀਅਰ ਅਬਾਊਟ 150 ਦੇ ਨੀਅਰ ਅਬਾਊਟ ਜਿਹੜੇ ਅਜੇ ਪ੍ਰੋਫੈਸਰ ਹੈ ਜਿਨ੍ਹਾਂ ਨੂੰ ਤਨਖਾਹ ਜਾਰੀ ਨਹੀਂ ਕੀਤੀਆਂ ਗਿਆ ਬਟ ਇਹ ਹੁਣ ਜਦੋਂ ਇਹ ਕੋਟ ਕੇ ਹਾਰ ਗਿਆ ਇਹ ਜਦੋਂ ਇਹ 1152 ਹਾਰਗੇ ਤਾਂ ਉਸ ਤੋਂ ਬਾਅਦ ਵੀ ਤੇ ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਕਾਲਜਾਂ ਨੇ ਸਾਨੂੰ ਜਿਹੜੀ ਦੋ ਜਿਹੜੀਆਂ ਪਾਸੇ ਤੋਂ ਤਨਖਾਹ ਮਿਲਦੀ ਹੈ 11600 ਕਾਲਜ ਪੀਟੀਏ ਫੰਡ ਦੇ ਵਿੱਚੋਂ ਤੇ ਬਾਕੀ ਜਿਹੜੀ ਪੈਸਾ ਹੈਗਾ ਉਹ ਜਿਹੜਾ ਖਜ਼ਾਨੇ ਦੇ ਵਿੱਚੋਂ ਆਉਂਦਾ ਹੈ ਤੇ ਬਹੁਤ ਸਾਰੇ ਕਾਲਜਾਂ ਨੇ ਜਿਹੜੀਆਂ ਤਨਖਾਹਾਂ ਜਾਰੀ ਕਰ ਦਿੱਤੀਆਂ ਤੇ ਅਸੀਂ ਕਾਲਜ ਪ੍ਰਸ਼ਾਸਨ ਨੂੰ ਵੀ ਕੱਲ ਵੀ ਮਿਲਿਆ ਇਸ ਤੋਂ ਪਹਿਲਾਂ ਵੀ ਕਈ ਵਾਰ ਮਿਲਿਆ ਵੀ ਮੈਡਮ ਸਾਡੀਆਂ ਤਨਖਾਹਾਂ ਵੀ ਇਹ ਕੋਈ ਮਹਿੰਦਰਾ ਕਾਲਜ ਵੱਖਰਾ ਕਾਲਜ ਨਹੀਂ ਹੈ ਪੰਜਾਬ ਦੇ ਕਾਲਜ ਹੈ ਜੇ ਦੂਜੇ ਕਾਲਜਾਂ ਨੇ ਤਨਖਾਹ ਜਾਰੀ ਕੀਤਾ ਤਾਂ ਤੁਸੀਂ ਵੀ ਜਾਰੀ ਕਰੋ ਪਰ ਇਹਨਾਂ ਦੇ ਸਿਰ ਦੇ ਉ ਠੀਕ ਹੈ ਇਹ ਜਿਹੜੇ ਆ ਤਨਖਾਹਾਂ ਜਾਰੀ ਕਰਨ ਉਹ ਤੇ ਟਾਈਮ ਟੇਬਲ ਦੇ ਵਿੱਚ ਸਾਡਾ ਨਾਮ ਪਾਉਣ ਨੂੰ ਬਿਲਕੁਲ ਰਾਜ਼ੀ ਨਹੀਂ ਹੈ ਇੱਕ ਨਾਮਵਰ ਕਾਲਜ ਹੈ ਪੰਜਾਬ ਦਾ ਪੁਰਾਣਾ ਕਾਲਜ ਹੈ 150 ਸਾਲਾ ਜਿਹੜਾ ਇਹ ਮਨਾਰੇ ਨੇ ਪਰ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੂੰ ਬਿਲਕੁਲ ਦਰਕਿਨਾਰ ਕੀਤਾ ਜਾਂਦਾ ਹੈ ਤੇ ਜਦੋਂ ਵੀ ਕੋਈ ਵੀ ਸੁਪਰੀਮ ਕੋਰਟ ਦੇ ਵਿੱਚ ਭਰਤੀ ਖਾਰੇ ਹੋ ਜਾਂਦੀ ਹੈ ਤਾਂ ਬੰਦਾ ਉਹ ਰੈਗੂਲਰ ਨਹੀਂ ਰਹਿੰਦਾ ਤੇ ਅਸੀਂ ਇਹੀ ਮੰਨ ਕਰ ਰਹੇ ਹਾਂ ਕਿ ਜਿਹੜਾ ਬਚਦਾ ਟਾਈਮ ਟੇਬਲ ਹੈ ਜੇ ਵਰਬਕ ਬਚਦਾ ਵਰਕ ਲੋਡ ਹੈ ਦੂਜੀ ਜਿਹੜੇ ਦਿੱਤਾ ਜਾਵੇ ਜਾਂ ਨਾ ਦਿੱਤਾ ਉਹ ਤੁਸੀਂ ਦੇਖਣਾ ਪਰ ਮਹਿਲ ਦੇ ਆਧਾਰ ਤੇ ਜਿਹੜੇ ਪਹਿਲਾਂ ਦੇ ਪ੍ਰੋਫੈਸਰ ਸਾਡੇ ਲੱਗੇ ਹੋਏ ਨੇ ਉਹਨਾਂ ਨੂੰ ਇਹ ਵਰਕ ਲੋਡ ਦਿੱਤਾ ਜਾਵੇ ਪਰ ਇਹ ਸਾਡੀ ਕੋਈ ਵੀ ਗੱਲ ਮੰਨਣ ਨੂੰ ਜੜੀਆ ਤਿਆਰ ਨਹੀਂ ਹੈ ਤੇ ਇੱਥੋਂ ਤੱਕ ਕਿ ਇੱਥੋਂ ਤੱਕ ਕਿ ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਇੱਥੋਂ ਦੇ ਜਿਹੜੇ ਪ੍ਰਸ਼ਾਸਨ ਵੱਲੋਂ ਸਾਡੇ ਜਿਹੜੇ ਡਾਕੂਮੈਂਟਸ ਨੇ ਉਹ ਵੀ ਜਿਹੜੇ ਖੁਰਦਬੁਰ ਦੇ ਜਿਹੜੇ ਕਿਤੇ ਜਾਂਦੇ ਨੇ ਸਰ ਇਹ ਸਤੰਬਰ 2024 ਤੋਂ ਸਾਡੀਆਂ ਤਨਖਾਹ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ ਲੋ ਕਿੰਨਾ ਮੈਂ ਤੇ ਕਿਹੜੀ ਜਗ੍ਹਾ ਤੇ ਪ੍ਰੋਟੈਸਟ ਕਰਦੇ ਸਰ ਮੇਰਾ ਨਾਮ ਡਾਕਟਰ ਦਵਿੰਦਰ ਕੌਰ ਹੈ ਤੇ ਅਸੀਂ ਮੈਂ ਸਰਕਾਰੀ ਮਹਿੰਦਰਾ ਕਾਲਜ ਵਿੱਚ ਐਜ ਐਸਿਸਟੈਂਟ ਪ੍ਰੋਫੈਸਰ ਗੈਸਟ੍ਰੋਕਿਲਟੀ ਬੜਾ ਰਹੀ ਹਾਂ ਅੱਜ ਦਾ ਸਾਡਾ ਜਿਹੜਾ ਮੇਨ ਮਕਸਦ ਆ ਜਾਂ ਮੇਨ ਮੁੱਦਾ ਏ ਉਹ ਸਾਡਾ ਹੈਗਾ ਸਾਡੇ ਨਾਲ ਦੇ ਸਾਥੀਆਂ ਨੂੰ ਸਾਰਿਆਂ ਨੂੰ ਤਨਖਾਹਾਂ ਜਾਰੀ ਹੋਣ ਕਿਉਂਕਿ ਪਿਛਲੇ 8 ਮਹੀਨਿਆਂ ਤੋਂ ਕਿਸੇ ਵੀ ਤੇ ਤੁਹਾਨੂੰ ਪਤਾ ਹੈ ਕਿ ਟੀਚਿੰਗ ਲਾਈਨ 'ਚ ਸਭ ਤੋਂ ਜ਼ਿਆਦਾ ਜਿਹੜੀਆਂ ਹੈਗੇ ਨੇ ਉਹ ਫੀਮੇਲ ਜਿਹੜੀਆਂ ਇਹਨੇ ਪੜਾ ਰਹੀਆਂ ਨੇ ਤੇ ਉਹਨਾਂ ਨੂੰ ਆਪਣਾ ਘਰ ਦਾ ਗੁਜ਼ਾਰਾ ਬੱਚਿਆਂ ਦੇ ਫੀਸਾ ਸਾਰੀਆਂ ਹੀ ਉਹ ਮੁਸ਼ਕਲਾਂ ਤੋਂ ਨਿਕਲ ਰਹੇ ਨੇ ਜਦਕਿ ਪੰਜਾਬ ਸਰਕਾਰ ਸਿੱਖਿਆ ਮੰਤਰੀ ਡੀਪੀਆਈ ਸਭ ਨੂੰ ਇਹਨਾਂ ਮੁਸ਼ਕਲਾਂ ਦਾ ਪਿਛਲੇ 8 ਮਹੀਨਿਆਂ ਤੋਂ ਹੀ ਪਤਾ ਹੈ ਬਾਰ ਬਾਰ ਸਾਡੇ ਜਿਹੜੇ ਨੁਮਾਇੰਦੇ ਨੇ ਉਹ ਜਾਣਦੇ ਨੇ ਉਥੇ ਆਪਣਿਆ ਰੱਖਦੇ ਨੇ ਵੀ ਸਾਡੇ ਕੈਡਰ ਨੂੰ ਸਾਡੀ ਗੈਸ ਫੈਕਲਟੀ ਨੂੰ ਇਹ ਇਹ ਮੁਸ਼ਕਲਾ ਆ ਰਹੀਆਂ ਨੇ ਪਰ ਹਜੇ ਤੱਕ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਗਿਆ ਨਾ ਸਾਡੀ ਤਨਖਾਹ ਜਾਰੀ ਕੀਤੀ ਗਈ ਹੈ ਅਤੇ ਨਾ ਹੀ ਉਹਨਾਂ ਸਾਥੀਆਂ ਨੂੰ ਵਰਕਲੋਡ ਦਿੱਤਾ ਗਿਆ